ਕਿਤਾਬ ਹੈ ਆਪਣਾ ਸਰਦਾਰ ਗੁਰਸ਼ਰਨਜੀਤ ਸਿੰਘ ਜੀ ਲਾਂਬਾ, ਉਹਨਾਂ ਲਿਖੀ ਹੈ ਸਾਖੀ ਸਿੱਖ ਰਹਿਤ ਮਰਿਆਦਾ ਕੀ, ਜਰੂਰ ਪੜਿਓ ਜਿਹਨੂੰ ਮਿਲੇਗੀ। ਕਿਤਾਬ ਕਾਫੀ ਵੱਡੀ ਹੈ ਰਹਿਤ ਮਰਿਆਦਾ ਉੱਤੇ ਸਾਰੀ। ਉਹਦੇ ਵਿੱਚ ਜਦੋਂ ਕਥਾ ਦਾ ਚੈਪਟਰ ਆਇਆ ਤੇ ਉਹਨਾਂ ਨੇ ਇੱਕ ਗੱਲ ਕਹੀ ਵੀ ਜਿਹੜੀ ਕਥਾ ਦੀ ਸ਼ੈਲੀ ਹੈ, ਇੱਕ ਸੀ ਨਾਰਦ ਸ਼ੈਲੀ, ਦੂਜੀ ਸੀ ਵਿਆਸ ਸ਼ੈਲੀ, ਤੀਜੀ ਸੀ ਰੁਦਰ ਸ਼ੈਲੀ। ਹਵਾਲਾ ਉਹਨਾਂ ਨੇ ਦਿੱਤਾ ਹੈ, ਉਹ ਜਿਹੜਾ ਹਵਾਲਾ ਦਿੱਤਾ ਹੈ ਜੀ, ਸਾਡੇ ਜਲੰਧਰ ਇੱਕ ਕਥਾਵਾਚਕ ਨੇ, ਬਹੁਤ ਘੱਟ ਸੱਜਣਾਂ ਨੂੰ ਨਾਮ ਪਤਾ ਹੋਣਾ, ਗਿਆਨੀ ਅਜੀਤ ਸਿੰਘ ਰਤਨ, ਕਦੀ ਬਾਹਰ ਨਹੀਂ ਆਏ, ਅਣਖੀ ਬੰਦਾ ਹੈ, ਖਿਮਾ ਕਰਦੇ ਆ ਜੀ। ਬਾਣੀ ਜਿਹਨੂੰ ਉਹਨਾਂ ਨੂੰ ਚੇਤੇ ਹੈ, 20 ਕੁ ਮਿੰਟ ਬਸ ਲਾਉਂਦੇ ਹੁੰਦੇ ਆ ਗਿਆਨੀ ਅਜੀਤ ਸਿੰਘ ਰਤਨ। ਉਹ ਕਥਾ ਕਰ ਰਹੇ ਸਨ, ਉਹਨਾਂ ਨੇ ਉਹਨਾਂ ਦੀ ਕਥਾ ਦਾ ਹਵਾਲਾ ਦਿੱਤਾ, ਕਿਉਂਕਿ ਮੈਨੂੰ ਪਤਾ ਮੈਂ ਜਿਹੜੇ ਸ਼ਬਦ ਵਰਤੇ ਨਾਰਦ, ਵਿਆਸ, ਰੁਦਰ, ਕਈਆਂ ਨੂੰ ਹੋ ਸਕਦਾ ਉਹ ਸ਼ਬਦ ਨਾ ਪਚਣ। ਇੱਕ ਚੌਥੀ ਕਥਾ ਦੀ ਸ਼ੈਲੀ ਜਿਹੜੀ ਅੱਜ ਕੱਲ੍ਹ ਬੜੀ ਪ੍ਰਚਲਿਤ ਹੈ, ਮਰਕਟ, ਮਰਕਟ ਸ਼ੈਲੀ, ਮੈਂ ਇਹਦੇ ਹੁਣ ਅੱਗੇ ਅਰਥ ਕਰਨਾ। ਉਹਨਾਂ ਨੇ ਗਿਆਨੀ ਅਜੀਤ ਸਿੰਘ ਰਤਨ ਹੋਣਾ ਦਾ ਹਵਾਲਾ ਦਿੱਤਾ ਵੀ ਉਹਨਾਂ ਕਥਾ ਕਰਦਿਆਂ ਕਿਹਾ, ਤੇ ਮੈਨੂੰ ਸੀ ਵੀ ਮੈਂ ਸਟੇਜ ਤੇ ਸੁਣਾਵਾਂਗਾ, ਮੈਂ ਉਹਨਾਂ ਨੂੰ ਪੁੱਛਾਂਗਾ ਤੁਹਾਡੇ ਕੋਲ ਸਰੋਤ ਕਿਹੜਾ ਹੈ ਜਿਹੜੇ ਤੁਸੀਂ ਸ਼ਬਦ ਵਰਤੇ ਆ, ਵਿਆਸ ਸ਼ੈਲੀ, ਨਾਰਦ ਸ਼ੈਲੀ, ਰੁਦਰ ਸ਼ੈਲੀ ਤੇ ਚੌਥੀ ਮਰਕਟ ਸ਼ੈਲੀ। ਮੈਨੂੰ ਮਿਲ ਗਿਆ ਜਲੰਧਰ, ਮੈਂ ਪੁੱਛਿਆ, ਉਹ ਕਹਿਣ ਲੱਗੇ ਮੈਨੂੰ ਬਾਬਾ ਜਗਜੀਤ ਸਿੰਘ ਹਰਖੋ ਵਾਲਿਆਂ ਨੇ ਦੱਸਿਆ। ਮੈਂ ਜਿੱਥੋਂ ਤੱਕ ਖੋਜ ਕਰ ਸਕਿਆ, ਕਿਉਂਕਿ ਗੱਲ ਬੜੀ ਦੂਰ ਤੱਕ ਜਾਂਦੀ ਹੈ, ਕਥਾਵਾਚਕਾਂ ਨੇ ਵੀ ਸੁਣਨੀ ਹੈ ਤੇ ਸੁਣਦੇ ਸਾਰੇ ਹੀ ਆ। ਤੇ ਮੈਂ ਇੱਕ ਦਿਨ ਕਿਹਾ ਸੀ ਗੀਤ ਵੀ ਮੇਰੇ ਪੜੀਂਦੇ ਆ ਤੇ ਕਾਫਰ ਵੀ ਮੈਨੂੰ ਸਦੀਂਦੇ ਆ। ਤੇ ਉਹਦੇ ਵਿੱਚ ਮੈਂ ਫਿਰ ਪੁੱਛਿਆ, ਮੈਂ ਤੁਹਾਨੂੰ ਜਿੰਨੀ ਜਾਣਕਾਰੀ ਦਿੱਤੀ ਜੋ ਮੈਨੂੰ ਉਹਨਾਂ ਦੱਸਿਆ, ਉਹਨਾਂ ਨੇ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਿੱਚ ਸੁਲਤਾਨਪੁਰ ਰਹਿੰਦੇ ਆ ਨਾ, ਉਹਨਾਂ ਦਾ ਜ਼ਿਕਰ ਕੀਤਾ। ਪਰ ਹੁਣ ਮੈਂ ਥੋੜੀ ਵਿਆਖਿਆ ਕਰਨ ਲੱਗਾ। ਸਭ ਤੋਂ ਪਹਿਲਾਂ ਉਹ ਕਹਿੰਦੇ ਆ ਕਿ ਨਾਰਦ ਸ਼ੈਲੀ। ਹੁਣ ਕਥਾ ਨੂੰ ਕੱਲਾ ਬੋਲਣ 'ਚ ਨਹੀਂ ਲੈਣਾ, ਕਥਾ ਗਾਇਕੀ ਵਿੱਚ ਵੀ ਹੈ। ਕਥਾ ਦਾ ਅਰਥ ਹੈ ਕਿਸੇ ਚੀਜ਼ ਨੂੰ ਚਾਹੇ ਗਾ ਕੇ ਕਥਨ ਕਰੋ, ਚਾਹੇ ਬੋਲ ਕੇ ਕਥਨ ਕਰੋ ਵਿਆਖਿਆ 'ਚ, ਫਿਰ ਵੀ ਹੋਰ ਸੌਖਾ, ਗਾ ਕੇ ਕਥਨ ਕਰੋ ਚਾਹੇ ਵਾਰਤਕ 'ਚ ਕਰੋ। ਮੈਂ ਜਦੋਂ ਇਹ ਪੜ੍ਹਿਆ ਤੇ ਮੈਨੂੰ ਇੱਕ ਸਹਾਰਾ ਮਿਲ ਗਿਆ ਇੱਕ ਪੌੜੀ ਦਾ, ਦੋਵੇਂ ਵਿੱਚ ਆ ਜਾਂਦੇ, ਗਾਇਕੀ ਵੀ ਤੇ ਵਾਰਤਕ ਬੋਲਣਾ ਵੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਇਕੀ। ਗਾਵੈ ਕੋ ਦਾਜ ਜਾਣੈ ਨੀਸਾਨ, ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ ਖੇਹ, ਗਾਵੈ ਕੋ ਜੀ ਲੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਗਾਇਕੀ ਹੋ ਗਈ, ਅੱਗੇ ਕਥਨ ਆ ਗਿਆ।
ਇਹਦਾ ਮਤਲਬ ਗਾਇਕੀ ਵਿੱਚ ਵੀ ਕਥਨ ਹੈ ਨਾ। ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਥੀ ਵੀ ਆ ਗਿਆ, ਕਥਨ ਵੀ ਆ ਗਿਆ, ਗਾਵੇ ਵੀ ਆ ਗਿਆ। ਪਹਿਲੀ ਸ਼ੈਲੀ ਸੀ ਭਾਰਤ ਦੇ ਵਿੱਚ, ਮੈਂ ਸ਼ਬਦ ਵਰਤਿਆ ਨਾਰਦ ਸ਼ੈਲੀ। ਨਾਰਦ ਦੇ ਹੱਥ ਸੀ ਵੀਣਾ। ਨਾਰਦ ਸ਼ੈਲੀ ਦੇ ਵਿੱਚ ਕੀਰਤਨ ਆਉਂਦਾ ਪਿਆਰਿਓ। ਜਿਹੜਾ ਹੁਣ ਭਾਈ ਮਰਦਾਨਾ ਜੀ ਨੇ ਜਿਹੜੀ ਸ਼ੈਲੀ ਵਰਤੀ, ਉਹ ਤਾਰ ਤਾਰ ਹੀ ਸੀ ਨਾ। ਇਹਦੇ ਵਿੱਚ ਨਾਰਦ ਸ਼ੈਲੀ ਦਾ ਅਰਥ ਹੈ ਕਿ ਪਰਮਾਤਮਾ ਦੀ ਗੱਲ ਨੂੰ ਬਿਆਨ ਕਰਨ ਦੇ ਲਈ ਤੰਤੀ ਸਾਜ਼ ਦਾ ਜਾਂ ਸਾਜ਼ ਦਾ ਸਹਾਰਾ ਲੈ ਕੇ ਵਾਰਤਕ ਬੋਲਣ ਦੀ ਥਾਂ ਤੇ ਉਹਨੂੰ ਗਾ ਕੇ ਪੇਸ਼ ਕਰਨਾ, ਉਹਨੂੰ ਕਹਿੰਦੇ ਸਨ ਨਾਰਦ ਸ਼ੈਲੀ। ਜਿਵੇਂ ਉਹ ਸ਼ੈਲੀ ਵਰਤਦੇ ਰਹੇ। ਉਸ ਤੋਂ ਬਾਅਦ ਵਿਆਸ ਸ਼ੈਲੀ, ਭਾਈ ਮਰਦਾਨਾ ਸਾਹਿਬ ਕਹਿ ਲੋ ਵੀ ਆਪਣੇ ਇਹ ਸ਼ੈਲੀ ਨਾਰਦ ਸ਼ੈਲੀ, ਪਰ ਨਾਰਦ ਨਾਲ ਜੋੜ ਕੇ ਨਾ ਵੇਖਿਓ, ਨਾਰਦ ਨੂੰ ਨਿੰਦਕ ਨਹੀਂ ਕੇਵਲ ਕਹਿਣਾ। ਇੱਕ ਨਾਰਦ ਉਹ ਹੋਏ ਨੇ ਜਿਹੜੇ ਬ੍ਰਹਮ ਗਿਆਨੀ ਸਨ। ਜਹਾਂ ਜਹਾਂ ਤੂੰ ਨਾਰਦ ਟੈਕੈ ਨੈਕ ਟਿਕਾਵੋ ਮੋਹੇ। ਭਗਤ ਨਾਮਦੇਵ ਕਹਿੰਦੇ ਮੈਨੂੰ ਉਸ ਅਵਸਥਾ 'ਚ ਪਹੁੰਚਾ ਦੇ ਜਿੱਥੇ ਨਾਰਦ ਦੀ ਟਿਕੇ ਹੋਏ ਆ। ਫਿਰ ਬੇਨਤੀ, ਨਾਰਦ ਮੁਨ ਉਪਦੇਸ਼ਿਆ ਧਰੂ ਨੂੰ, ਨਾਮ ਨਿਧਾਨ ਅਮਿਓ ਰਸ ਪੀਤਾ। ਨਾਰਦ ਨੇ ਉਪਦੇਸ਼ ਦਿੱਤਾ, ਗੁਰਮੰਤਰ ਨਾਰਦ ਨੇ ਦਿੱਤਾ ਸੀ ਭਗਤ ਧਰੂ ਜੀ ਨੂੰ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਜੀ ਨੇ ਸਿੱਖਿਆ ਦਿੱਤੀ। ਇਹ ਨਾਰਦ ਸ਼ੈਲੀ ਤਾਂ ਮੈਂ ਵਰਤ ਰਿਹਾ ਵਾਂ। ਉਸ ਤੋਂ ਬਾਅਦ ਇਹ ਵਿਆਸ ਸ਼ੈਲੀ, ਜਿਹੜੀ ਨਾ ਗੱਲ ਬੈਠ ਕੇ ਕਰਦੇ ਸਨ, ਬੋਲ ਕੇ। ਅਜੇ ਵੀ ਭਾਰਤ ਵਿੱਚ ਕੁਝ ਸਨਾਤਨ ਕਥਾਵਾਚਕ ਨੇ ਜਿਹੜੇ ਵਿਆਸ ਪੀਠ ਨਾਲ ਸੰਬੰਧਿਤ ਨੇ। ਵਿਆਸ ਪੀਠ ਉਸ ਤਰ੍ਹਾਂ ਉਹਨਾਂ ਬੋਲ ਕੇ ਵਿਸਤਾਰ ਕਰਨਾ, ਉਹਨੂੰ ਗਾ ਵੀ ਲੈਣਾ ਤੇ ਫਿਰ ਸੰਗਤਾਂ ਨੂੰ ਜਾਂ ਸੁਣਨ ਵਾਲਿਆਂ ਨੂੰ ਧਾਰਨਾ ਦੇ ਰੂਪ ਬੁਲਾਣਾ ਵੀ ਪੁਰਾਣੇ ਕਥਾਵਾਚਕ ਕਰਦੇ ਰਹੇ ਆ। ਇਸ ਵਿਆਸ ਸ਼ੈਲੀ ਵਿੱਚ ਇਉਂ ਕਹਿ ਲਓ ਭਾਈ ਗੁਰਦਾਸ ਸਾਹਿਬ ਨੇ ਜਿਹੜੀ ਸ਼ੁਰੂ ਕੀਤੀ ਕਥਾ ਦੀ। ਤੀਸਰੀ ਸ਼ੈਲੀ ਹੈ ਰੁਦਰ ਸ਼ੈਲੀ। ਫਿਰ ਅਰਜ ਨਾਰਦ ਸ਼ੈਲੀ, ਵਿਆਸ ਸ਼ੈਲੀ, ਤੀਸਰਾ ਰੁਦਰ। ਰੁਦਰ ਦਾ ਅਰਥ ਹੈ ਸਰੰਗੀ ਵੱਜਣੀ, ਢੱਡ ਵੱਜਣੀ, ਉਸੇ ਗੱਲ ਨੂੰ ਵੀਰ ਰਸੀ ਰੂਪ 'ਚ ਬਿਆਨ ਕਰਨਾ। ਸਮਝੋ ਜਿਹੜੀਆਂ 22 ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਹੈ ਬਿਲਕੁਲ ਰੂਹਾਨੀਅਤ, ਪਰ ਪੇਸ਼ ਕੀਤੀਆਂ ਗਿਆ ਰੁਦਰ ਸ਼ੈਲੀ ਵਿੱਚ। ਆਪਾਂ ਰੋਜ਼ ਪੜ੍ਹਦੇ ਹਾਂ ਇਹ ਆਸਾ ਕੀ ਵਾਰ ਦਾ ਮਹਾਰਾਜ, ਜਦੋਂ ਪੜ੍ਹਦੇ ਹਾਂ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਟੁੰਡੇ ਅਸਰਾਜੈ ਕੀ ਧੁਨੀ। ਧੁਨੀ ਦਾ ਸੰਬੰਧ ਢੱਡ ਨਾਲ ਹੈ, ਸਰੰਗੀ ਨਾਲ ਹੈ। ਇਹ ਰੁਦਰ ਸ਼ੈਲੀ ਹੈ। ਪਰ ਬਿਆਨ ਤਾਂ ਪਾਉਣ ਜਦੋਂ ਤੁਸੀਂ ਵਾਰਾਂ ਪੜੀਆਂ ਜਾਂਦੀਆਂ ਨੇ, ਦੋਨੋਂ ਢਾਡੀ ਜਿਹੜੇ ਪਹਿਲੇ ਨੇ, ਨੱਥਾ ਤੇ ਅਬਦੁੱਲਾ ਜੀ ਨੇ, ਸੱਚੀ ਇਹ ਵੇ ਕਿ 22 ਦੀਆਂ 22 ਵਾਰਾਂ 9 ਧੁਨੀਆਂ ਇਹ ਗੁਰੂ ਹਰਗੋਬਿੰਦ ਸਾਹਿਬ ਨੂੰ 2 ਮਹੀਨਿਆਂ ਵਿੱਚ ਅਕਾਲ ਤਖਤ ਤੇ ਸੁਣਾਈਆਂ ਸਨ।
2 ਮਹੀਨਿਆਂ 'ਚ ਪੌੜੀਆਂ ਉਸੇ ਤਰ੍ਹਾਂ ਲਾਈਆਂ ਜੀ। ਫਿਰ ਉਸ ਤੋਂ ਬਾਅਦ ਕੀ ਹੋਇਆ? ਮਹਾਰਾਜ ਨੇ ਹਾਥੀ ਦਿੱਤਾ ਸੀ ਇਹਨਾਂ ਨੂੰ ਇਨਾਮ ਵਜੋਂ। ਮੇਰੀ ਅਰਜ਼ ਹੈ, ਫਿਰ ਸੁਣਿਓ, ਇਹ ਰੁਦਰ ਸ਼ੈਲੀ ਹੈ। ਉਂਝ ਗੁਰੂ ਸਾਹਿਬ ਨੇ ਢਾਡੀ ਸ਼ਬਦ ਵਰਤਿਆ। ਇਹ ਤਿੰਨ ਤਾਂ ਬੜੀਆਂ ਚੰਗੀਆਂ ਸਨ। ਹੁਣ ਅਗਲੀ ਸੁਣਿਓ, ਥੋੜਾ ਜਿਹਾ ਵਿਚਲਿਤ ਨਾ ਹੋਇਓ। ਜਿਹੜੀ ਚੌਥੀ ਖਤਰਨਾਕ ਸ਼ੈਲੀ ਚੱਲ ਪਈ, ਨਾਰਦ ਸ਼ੈਲੀ ਕੀਰਤਨ, ਵਿਆਸ ਸ਼ੈਲੀ ਭਾਈ ਗੁਰਦਾਸ ਸਾਹਿਬ ਜੀ, ਜਿਵੇਂ ਉਹ ਵਿਆਖਿਆ ਹੋ ਰਹੀ ਹੈ। ਤੀਸਰੀ ਬੇਨਤੀ ਕੀਤੀ ਜੀ ਆਪਣੀ ਰੁਦਰ ਸ਼ੈਲੀ। ਹੁਣ ਚੌਥੀ ਜਿਹੜੀ ਖਤਰਨਾਕ ਮਰਕਟ ਸ਼ੈਲੀ ਹੈ। ਮਰਕਟ ਦਾ ਲਫ਼ਜ਼ੀ ਅਰਥ ਪਤਾ ਹੈ ਨਾ? ਬਾਂਦਰ। ਬਾਂਦਰ ਟਪੂਸੀ ਮਾਰ ਕੇ ਇੱਕ ਥਾਂ ਤੋਂ ਕਿੱਦੇ ਭੱਜਦਾ ਹੁੰਦਾ ਹੈ। ਇਹ ਚੌਥੀ ਕਥਾ ਮਰਕਟ ਸ਼ੈਲੀ ਬਣ ਗਈ ਜੀ। ਬਾਂਦਰ ਟਪੂਸੀ ਮਾਰਦਾ, ਕਦੇ ਇੱਧਰ ਹੋ ਗਿਆ, ਕਦੇ ਇੱਧਰ ਹੋ ਗਿਆ, ਕਦੇ ਟੱਪ ਕੇ ਇੱਧਰ ਹੋ ਗਿਆ। ਖਿਮਾ ਕਰਦੇ ਜੇ, ਮਰਕਟ ਸ਼ੈਲੀ ਉਹ ਹੈ ਜਿੱਥੇ ਸਿਰਫ ਖੰਡਨ ਹੀ ਖੰਡਨ ਕੀਤਾ ਜਾਂਦਾ, ਕਦੀ ਸ਼ਰਧਾ ਦੀ ਗੱਲ ਨਹੀਂ ਕੀਤੀ ਜਾਂਦੀ, ਜਿਹੜੀ ਬੜੀ ਖਤਰਨਾਕ ਹੈ। ਹਾਲਾਂਕਿ ਲਿਖਿਆ ਕਥਾ ਵਿੱਚ ਸ਼ਰਧਾ ਦ੍ਰਿੜ ਕਰਾਣੀ, ਫਿਰ ਆਪਾਂ ਕਹਾਂਗੇ ਜੀ ਇਹ ਤਾਂ ਅੰਧ ਵਿਸ਼ਵਾਸ ਹੈ। ਗੁਰਮੁਖੋ ਯਾਦ ਰੱਖਿਓ, ਗੁਰੂ ਪੂਰਾ ਹੈ, ਪੂਰੇ ਤੇ ਬਲਾਈਂਡ ਫੇਥ ਹੀ ਚਾਹੀਦਾ ਹੈ। ਪੂਰੇ ਗੁਰੂ ਦੇ ਉੱਤੇ ਸ਼ੱਕ ਪੈਦਾ ਕਰਨਾ ਇਦੂੰ ਵੱਡਾ ਪਾਪ ਕੋਈ ਨਹੀਂ। ਉੱਥੇ ਮਰਕਟ ਸ਼ੈਲੀ ਹੈ। ਸੱਚੀ ਮੁੱਚੀ ਜੇ ਬਾਂਦਰ ਨੂੰ ਕੋਈ ਟਿਕਾ ਨਹੀਂ ਨਾ ਜੀ, ਐਸੀ ਐਸੀ ਕਥਾ ਚੱਲ ਰਹੀ ਹੈ, ਟਿਕਾ ਆਪਣੇ 'ਚ ਵੀ ਕੋਈ ਨਹੀਂ, ਤੇ ਸੁਣਨ ਵਾਲੇ ਸਰੋਤਿਆਂ ਦਾ ਖਿਮਾ ਕਰ ਦਿਓ, ਵਿਚਾਰੇ ਅੰਦਰੋਂ ਖੰਡਾਓ ਵੀ ਦਿੱਤੇ ਹੋਏ ਆ। ਜਿਸ ਕਥਾ ਨੂੰ ਮੈਂ ਬਿਲਕੁਲ ਤੁਹਾਨੂੰ ਕਿਹਾ, ਮੇਰਾ ਕਥਾ ਦਾ ਜ਼ਿਆਦਾ ਲਹਿਜਾ ਵਿਖਿਆਨ ਨਾਲ ਮੇਲ ਖਾਂਦਾ ਹੈ, ਪਰ ਮੈਂ ਫਿਰ ਵੀ ਬੇਨਤੀ ਕਰਾਂਗਾ, ਕੱਲਾ ਮੈਂ ਨਹੀਂ, ਜਿਸ ਗੁਰਮੁਖ ਨੂੰ ਸੁਣ ਕੇ ਤੁਹਾਡੇ ਮਨ 'ਚ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੁਹੱਬਤ ਕਰਨ ਦੀ ਜਾਚ ਆ ਜਾਏ, ਸਮਝੋ ਵਧੀਆ ਪੈਮਾਨਾ ਇਹੀ ਹੈ। ਜਿਸ ਨੂੰ ਸੁਣ ਕੇ ਅੰਦਰ ਦੀ ਵਾਸ਼ਨਾ ਤੋਂ ਮੁਕਤ ਹੋਣ ਦੀ ਅੰਦਰ ਸੋਝੀ ਆ ਜਾਏ, ਮਰਕਟ ਸ਼ੈਲੀ ਹੈ ਕਿ ਜਿਹੜੀ ਬਾਂਦਰ ਦੀ ਤਰ੍ਹਾਂ ਸਿਰਫ ਟਪੂਸੀ ਹੀ ਮਾਰ ਰਹੀ ਹੈ, ਗੂੜ ਗਿਆਨ ਦੀ ਗੱਲ ਕੋਈ ਨਹੀਂ ਖੋਲੀ। ਹੁਣ ਅਗਲੀ ਗੱਲ, ਸ਼ਬਦ ਦੀ ਦ੍ਰਿੜਤਾ। ਹੁਣ ਸ਼ਬਦ ਸ਼ੁਰੂ ਹੁੰਦਾ ਹੈ। ਆਪਾਂ ਕਿਉਂ ਹਉਮੈ ਚ ਨਹੀਂ, ਮੈਂ ਇੱਥੇ ਸ਼ੁਰੂ ਕੀਤੀ ਸੀ ਕਥਾ ਦਾ ਸਟਾਈਲ ਥੋੜਾ ਜਿਹਾ, ਕਿ ਜਿਸ ਸ਼ਬਦ ਦੀ ਕਥਾ ਹੋਣੀ ਹੈ ਉਹਦੇ ਅਰਥ 2-3 ਵਾਰੀ ਸੰਗਤ ਨੂੰ ਸੁਣਾਏ ਜਾਣ। ਇੱਕ ਤਾਂ ਆਪ ਦ੍ਰਿੜ ਹੁੰਦੇ ਨੇ, ਦੂਜਾ ਪਤਾ ਲੱਗੇ ਵੀ ਜਿਹੜੇ ਇੰਨਾ ਕੰਮ ਕਰਕੇ ਘੰਟਾ ਡੇਢ ਆਏ ਨੇ, ਕਾਹਦੇ ਵਾਸਤੇ ਆਏ ਨੇ। ਜਿਹੜੀਆਂ ਮੈਂ ਗੱਲਾਂ ਸੁਣਾਵਾਂਗਾ, ਫੇਸਬੁੱਕਾਂ ਭਰੀਆਂ ਪਈਆਂ ਲੋਕਾਂ ਦੀਆਂ, ਮੈਂ ਵੈਸੇ ਨਹੀਂ ਕਦੀ ਚਲਾਈ, ਸਭ ਕੁਝ ਉੱਥੇ ਪਿਆ ਹੈ। ਗੁਰਮੁਖੋ ਆਪਾਂ ਕਿਉਂ ਨੇ, ਇੱਕ ਬੱਚਾ ਕਲਾਸ ਵੀ ਜਾਂਦਾ, ਤੁਹਾਡੇ ਬੱਚੇ ਡਾਕਟਰ ਬਣਦੇ ਆ, ਇੰਜੀਨੀਅਰ ਬਣਦੇ ਆ। ਗੁਰਮੁਖੋ ਜਿਹੜਾ ਉਹਨੂੰ ਪੜ੍ਹਾਉਣ ਵਾਲੀ ਯੂਨੀਵਰਸਿਟੀ ਹੈ, ਜੇ ਬੱਚੇ ਦਾ ਧਿਆਨ ਡਿਵਾਈਡ ਕਰਕੇ ਉਹਦੇ ਸਿਲੇਬਸ ਤੋਂ ਉਹਨੂੰ ਭਟਕਾ ਜਾਏ, ਤੁਸੀਂ ਕੇਸ ਨਹੀਂ ਕਰੋਗੇ?
ਸਾਡੇ ਬੱਚੇ ਨੂੰ ਕੀ ਸਿਖਾਇਆ? ਗੁਰਦੁਆਰਿਆਂ ਵਿੱਚ ਸ਼ਬਦ ਕੁਝ ਕਹਿੰਦਾ ਹੁੰਦਾ, ਕਥਾ ਵਿੱਚ ਕੋਈ ਕਹੀ ਜਾਂਦਾ, ਸਟੇਜ ਵਾਲਾ ਹੋਰ ਕੁਝ ਅਨਾਉਂਸ ਕਰੀ ਜਾਂਦਾ। ਤਿੰਨਾਂ ਦਾ ਕੋਈ ਤਾਲਮੇਲ ਨਹੀਂ ਹੋ ਰਿਹਾ। ਇਹਨੂੰ ਫਿਰ ਮੇਰੀ ਬੇਨਤੀ ਜੇ ਕਿ ਕਥਾ ਮਰਕਟ ਸ਼ੈਲੀ ਨਾ ਬਣ ਜਾਏ। ਹੁਣ ਅਗਲਾ ਸਵਾਲ ਵੀ ਗੱਲ ਇੰਨੀ ਉੱਚੀ ਕਰ ਰਿਹਾ ਹੈ, ਗੁਰੂ ਘਰ 'ਚ ਗੱਲਾਂ ਦੀ ਅਹਿਮੀਅਤ ਨਹੀਂ, ਗੁਰੂ ਘਰ ਦੇ ਵਿੱਚ ਜੀਵਨ ਦੀ ਅਹਿਮੀਅਤ ਹੈ। ਦੋ ਬਚਨ ਨੇ ਜੀ। ਇੱਕ ਤਾਂ ਬਚਨ ਅਸੀਂ ਰੋਜ਼ ਪੜ੍ਹਨੇ ਆ, ਰੋਜ਼ ਸੁਣਨੇ ਆ, ਕੋਈ ਗਾਵੈ ਰਾਗੀ ਨਾਦੀ ਬੇਦੀ, ਇਹ ਤਿੰਨੇ ਆ ਗਏ ਜੀ ਵਿੱਚ, ਰਾਗੀ ਨਾਦੀ ਬੇਦੀ, ਵਿਆਸਪੀਠ ਵੀ ਆ ਗਈ, ਨਾਰਦ ਵੀ ਆ ਗਿਆ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਅੱਗੇ ਜੀ ਇਹ ਨਹੀਂ ਕਿਹਾ ਗਾਣਾ ਨਹੀਂ, ਹਰ ਹਰ ਭੀਜੈ RAM ਰਾਜੇ, ਖਰੀ ਨਹੀਂ ਭਿੱਜਦਾ। ਕਿਉਂ ਨਹੀਂ ਭਿੱਜਦਾ? ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਜਿਨ੍ਹਾਂ ਦੇ ਅੰਦਰ ਕਪਟ ਹੈ, ਤਿਨਾਂ ਰੋਏ ਕਿਆ ਕੀਜੈ। ਮੰਨ ਲਓ ਉਹ ਕੀਰਤਨ ਕਰਦਿਆ, ਕਥਾ ਕਰਦਿਆ ਰੋਣ ਲੱਗ ਪਿਆ, ਇਮੋਸ਼ਨਲ ਹੋ ਗਿਆ, ਤਾਂ ਕੀ ਹੋਇਆ? ਕਈ ਵਾਰੀ ਗੁਰਮੁਖੋ ਸੰਗਤ ਦੇ ਇਕੱਠ ਨੂੰ ਦੇਖ ਕੇ, ਪੈਸੇ ਦੇਖ ਕੇ ਵੀ ਬੰਦੇ ਇਮੋਸ਼ਨ ਹੋ ਜਾਂਦੇ ਆ, ਪਰ ਅੰਦਰੋਂ ਪੱਕੇ ਦੇ ਪੀਡੇ ਦੇ ਪੀਡੇ ਰਹਿੰਦੇ ਆ। ਜਿਵੇਂ ਸਟੀਲ ਦੇ ਬਰਤਨ ਵਿੱਚ ਪਾਇਆ ਹੋਇਆ ਪਾਣੀ, ਗਲਾਸ ਲੈ ਲਓ, ਜੱਗ ਲੈ ਲਓ, ਬਾਟੇ 'ਚ ਪਾਣੀ ਪਾ ਲਓ, ਸਟੀਲ 'ਚ ਪਾਈ ਹੋਈ ਬਰਫ਼ ਉਹਦੇ ਕੰਡਿਆਂ ਉੱਤੇ ਵੀ ਤੁੱਪ ਕੇ ਲੈ ਆਉਂਦੀ। ਇਹਦਾ ਮਤਲਬ ਇਹ ਨਹੀਂ ਕਿ ਇਸ ਮੈਟਲ ਜਿਹੜਾ ਉਹ ਢਲ ਗਿਆ ਹੈ। ਅੱਖਾਂ 'ਚ ਪਾਣੀ ਆਉਣ ਦਾ ਮਤਲਬ ਇਹ ਨਹੀਂ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾਂ ਰੋਏ ਕਿਆ ਕੀਜੈ, ਹਰ ਕਰਤਾ ਸਭ ਕੀ ਜਾਣਦਾ, ਸਿਰ ਰੋਗ ਹੱਥ ਦੀਜੈ। ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁਧ ਹੈ, ਹਰ ਭਗਤ ਹਰ ਲੀਜੈ। ਜਿਨ੍ਹਾਂ ਦੇ ਹਿਰਦੇ ਪਵਿੱਤਰ ਨੇ, ਉਹਨਾਂ ਅੰਦਰ ਖਰੀ ਦੀ ਭਗਤੀ। ਮੈਂ ਬੇਨਤੀ ਕਰਾਂਗਾ ਇੱਕ ਹੋਰ ਗੱਲ ਕਹਿ ਕੇ, ਗੱਲ ਉੱਚੀ ਹੋਵੇ ਤੇ ਨਾਲ ਗੁਰੂ ਜੀਵਨ ਉੱਚਾ ਦੇ। ਕਈ ਵਾਰੀ ਉੱਚੀਆਂ ਗੱਲਾਂ ਵਾਲੇ ਰੱਬ ਦੇ ਘਰ 'ਚ ਗਿਣਤੀ 'ਚ ਨਹੀਂ ਆਉਂਦੇ। ਤਿੰਨ ਕੁ ਉਦਾਹਰਨਾਂ ਨੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀਆਂ। ਮੈਂ ਸਿਰਫ ਅੱਜ ਵਿਆਖਿਆ ਦੀ ਗੱਲ ਕਰ ਰਿਹਾ। ਭਾਈ ਸਾਹਿਬ ਕਹਿੰਦੇ ਨੇ ਜਿਹੜੇ ਲੋਕ ਮਾਲਾ ਪਕੜ ਕੇ ਨਾਮ ਜਪਦੇ ਨੇ, ਹਨਾ, ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਕਬੀਰ ਮੇਰੀ ਸਿਮਰਨੀ ਰਸਨਾ ਉਪਰ RAM। ਕਈ ਵਾਰੀ ਹੱਥਾਂ ਦੀਆਂ ਉਂਗਲੀਆਂ ਤੇ ਵੀ ਉਹ ਗੱਲ ਗਿਣਤੀ ਦੀ ਨਹੀਂ। ਸਾਡੀ ਮੁਸ਼ਕਲ ਇਹ ਵੀ ਜੀ ਤੁਸੀਂ, ਹਾਂ, ਜਿਹੜੇ ਬੰਦੇ ਇਹ ਕਹਿੰਦੇ ਆ ਵੀ ਇੰਨੀਆਂ ਕਰ ਲੈ ਫਿਰ ਰੱਬ ਮਿਲ ਜਾਏਗਾ, ਉਹ ਗੁਰਮੁਖੋ ਗਿਣਤੀਆਂ ਮਿੰਤੀਆਂ ਚਾਹੁੰਦਾ ਹੈ ਜੀ। ਕਿਹੜਾ ਜੰਮਿਆ ਤੇਰੀਆਂ ਗਿਣਤੀਆਂ ਮਿੰਤੀਆਂ ਕਰਕੇ ਕਹੇ ਨਾ ਜਪ ਲਓ ਤੇ ਵਾਹਿਗੁਰੂ ਮਿਲ ਜਾਂਦਾ। ਪਰ ਕਈ ਬੰਦੇ ਚੰਗੀ ਗੱਲ ਚੱਲ ਪੈਣਾ ਚਾਹੀਦਾ। ਇੱਕ ਦਿਨ ਮੈਂ ਕਿਹਾ ਸੀ, ਢਲਤੀ ਉਮਰ ਕੋ ਦੇਖ ਕਰ ਮਾਲਾ ਕੋ ਥਾਮ ਲਿਆ। ਰਿਟਾਇਰਮੈਂਟ ਹੋ ਗਈ, ਉਮਰ ਢਲਣ ਲੱਗੀ ਤੇ ਅੰਗ ਦੇ ਗਏ ਜਵਾਬ, ਗੋਡੇ ਗਾਡੇ ਅੱਖਾਂ ਉੱਖਾਂ ਸਾਰੀਆਂ ਗਈਆਂ, ਨਿਆਣੇ ਆਪਣੇ ਵਿਆਹੇ ਗਏ। ਢਲਤੀ ਉਮਰ ਕੋ ਦੇਖ ਕਰ ਮਾਲਾ ਕੋ ਥਾਮ ਲਿਆ, ਗੁਨਾਹ ਬੇਸ਼ੁਮਾਰ ਕੀਏ ਨਾਮ ਗਿਣ ਗਿਣ ਕੇ ਲਿਆ।
ਫਿਰ ਬੇਨਤੀ ਹੈ, ਗੁਨਾਹ ਬੇਸ਼ੁਮਾਰ ਕੀਏ, ਨਾਮ ਗਿਣ ਗਿਣ ਕੇ ਲਿਆ, ਉਹਦੀ ਕਾਹਦੀ ਗਿਣਤੀ? ਪਰ ਜਿਹੜੇ ਨਹੀਂ ਚੱਲਦੇ ਉਹਨਾਂ ਦੇ ਚੱਲਣ ਵਾਸਤੇ ਵੇ। ਮੇਰੀ ਫਿਰ ਬੇਨਤੀ, ਮੈਂ ਇਸ ਹੱਕ 'ਚ ਨਹੀਂ ਵੀ ਕੋਈ ਜੇ ਬੰਦਾ ਕੋਈ ਵਿਖਾਵੇ ਦੀ ਮਾਲਾ ਥੋੜ੍ਹੀ ਹੁੰਦੀ। ਹੁਣ ਕਈ ਬੰਦੇ ਗਲ 'ਚ ਵੀ ਹੱਥਾਂ 'ਚ ਵੀ, ਖਿਮਾ ਕਰ ਦਿਓ, ਦੋ ਦੋ ਤਿੰਨ ਤਿੰਨ, ਉਹ ਇਹ ਕਾਹਦੇ ਵਿਖਾਨੇ ਪਏ ਆ? ਬਾਬਾ ਅਤਰ ਸਿੰਘ 101 ਪੱਥਰ ਗੀਟਾ ਗੋਦਾਵਰੀ ਦੇ ਕੰਢੇ ਰੱਖਦੇ ਸਨ, ਤੁਹਾਨੂੰ ਪਤਾ ਹੋਣਾ। ਇੱਕ ਜਪਜੀ ਸਾਹਿਬ ਕਰਨਾ ਤੇ ਸੱਟ ਦੇਣਾ, ਦੂਜਾ ਕਰਨਾ। ਉਸ ਇਹ ਇਸ ਕਰਕੇ ਵੇ ਉਂਝ ਧਿਆਨ 'ਚ ਬੈਠੋ। ਮੇਰੀ ਫਿਰ ਬੇਨਤੀ ਹੈ, ਕਈ ਵਾਰੀ ਮਾਲਾ ਹੱਥ 'ਚ ਹੀ ਰਹਿ ਜਾਂਦੀ ਹੈ, ਅੰਦਰੋਂ ਵਾਹਿਗੁਰੂ ਸ਼ਬਦ ਚੱਲ ਪੈਂਦਾ, ਬੰਦੇ ਨੂੰ ਪਤਾ ਹੀ ਨਹੀਂ ਮੈਂ ਮਣਕਾ ਕਿਹੜਾ ਫੜਿਆ ਹੈ। ਗੱਲ ਤਾਂ ਮਾਲਾ ਤਾਂ ਜਪਣੀ, ਮਾਲਾ ਛੁੱਟ ਜਾਏ। ਜਪ ਤਾਂ ਕਰਨਾ ਜ਼ਬਾਨ ਬੰਦ ਹੋ ਜਾਏ, ਜਪ ਸਿਮਰਨ ਬਣ ਜਾਏ। ਫਿਰ ਬੇਨਤੀ ਹੈ, ਸ਼ੁਰੂਆਤ ਬੋਲ ਹੈ, ਬੋਲ ਅਬੋਲ ਹੋ ਜਾਏ, ਉਹੀ ਤਾਂ ਸਿਮਰਨ ਹੈ। ਮਾਲਾ ਛੁੱਟ ਜਾਏ। ਹਜ਼ੂਰ ਸੱਚੇ, ਇਹ ਪੁਰਾਣੇ ਸਮੇਂ ਸਨ। ਇੱਕ ਗੁਰੂ ਗ੍ਰੰਥ ਸਾਹਿਬ ਸ਼ਬਦ ਹੁੰਦਾ, ਗੁਰਮੁਖਾਂ ਕਰਾਂ ਉਪਰਾਂ ਰਚੇਤਿਆ। ਕਦੇ ਤੁਸੀਂ ਦੇਖੋ ਹੱਥ ਉੱਤੇ ਕਰੀ ਜਾਂਦੇ ਆ ਇੱਕ ਇੱਕ ਪੋਟੇ ਤੇ। ਮੇਰੀ ਫਿਰ ਵੀ ਬੇਨਤੀ, ਇਹਨੂੰ ਗਿਣਤੀ ਮਿੰਤੀ ਲੈਣੀ ਤਾਂ ਹੈ। ਉਂਝ ਮਨ ਨੂੰ ਕਹੋ ਵੀ ਮੈਂ ਅੱਧਾ ਘੰਟਾ ਜਪਣਾ ਕਮਰੇ 'ਚ ਨਾਮ। ਐਡਾ ਬੇਈਮਾਨ ਹੈ, 12-15 ਮਿੰਟਾਂ ਬਾਅਦ ਨਾ ਅੱਖ ਖੋਲ ਕੇ ਘੜੀ ਵੱਲ ਵੇਖ ਲੈਂਦਾ। ਤੇ ਜਿਹਨੂੰ ਬੰਨ ਕੇ ਬਹਾ ਦਿਓ ਵੀ ਇੰਨਾ ਤੂੰ ਕਰਨਾ ਹੀ ਕਰਨਾ, ਹਿੱਲਣਾ ਕੋਈ ਨਹੀਂ। ਭਾਵੇਂ ਠੀਕ ਹੋ ਮਣਕੇ ਵੇਖੀ ਜਾਂਦਾ ਵਾਰ-ਵਾਰ ਦੁਬਾਰਾ। ਪਰ ਮੈਂ ਅੱਜ ਆਹ ਗੱਲ ਜਿਹੜੀ ਕਹਿਣ ਲੱਗਾ, ਉੱਚੀਆਂ ਗੱਲਾਂ ਕਰ ਲੈਣੀਆਂ ਕਥਾ ਕੀਰਤਨ 'ਚ, ਇਹਦੀ ਕੋਈ ਅਹਿਮੀਅਤ ਨਹੀਂ ਜੇ ਜੀਵਨ ਉੱਚਾ ਨਹੀਂ ਤਾਂ। ਪਰ ਜੀਵਨ ਉੱਚਾ ਆਪਾਂ ਜਾਣਦੇ ਹਾਂ, ਕਿਸੇ ਤੋਂ ਸਰਟੀਫਿਕੇਟ ਦੀ ਲੋੜ ਨਹੀਂ, ਕਿਉਂਕਿ ਇਸ ਦੁਨੀਆ 'ਚ ਹਰ ਵਿਰੋਧੀ ਬੰਦਾ ਜਿਹੜਾ ਉਹ ਕੀੜੀ ਦੀ ਤਰ੍ਹਾਂ ਨੁਕਸ ਹੀ ਕੱਢਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ ਵੀ ਮਾਲਾ ਲੋਕ ਪਰੋਂਦੇ ਆ ਮਣਕੇ ਜੀ, ਤੇ ਸਭ ਤੋਂ ਜਿਹੜਾ ਉੱਚਾ ਮਣਕਾ ਹੁੰਦਾ ਨਾ ਮੋਟਾ, ਉਹਨੂੰ ਮੇਰੂ ਕਹਿੰਦੇ ਆ, ਜਿਹੜਾ ਉੱਚਾ ਹੁੰਦਾ। ਤੇ ਯਾਦ ਰੱਖਿਓ ਗਿਣਤੀ 'ਚ ਨਹੀਂ ਆਉਂਦਾ। ਕਦੀ ਕੋਈ ਮਾਲਾ ਦੇਖਿਓ 27, 54, 108, ਇਸ ਤਰ੍ਹਾਂ ਹੀ ਮਾਲਾ ਬਣਾਉਂਦੇ ਆ ਨਾ ਜੀ। ਮੈਂ ਫਿਰ ਬੇਨਤੀ, ਮੈਂ ਰਿਪੀਟ ਕਰਨ ਲੱਗਾ, ਇਹਨੂੰ ਮਤ ਸਮਝਿਓ ਮੈਂ ਮਨਮਤ ਦਾ ਪ੍ਰਚਾਰ ਕਰ ਰਿਹਾ, ਮੈਂ ਕਥਾ ਦੀ ਵਿਆਖਿਆ ਲਈ ਕਹਿ ਰਿਹਾ ਵੀ ਮਾਲਾ ਮੈਂ ਉਦਾਹਰਨ ਕਰਨ ਲੱਗਾ, ਜੈਸੇ ਮਾਲਾ ਮੇਰ ਪੋਈਅਤ ਸਭ ਉੱਪਰ ਕੈ। ਅਰਥ ਤਾਂ ਮੈਂ ਕਰਾਂਗੇ ਨਾ ਵੀ ਮੇਰ ਕਿਹੜਾ ਹੈ। ਜਿਹੜੇ ਪੁਰਾਣੇ ਲੋਕ ਸਨ ਉਹ ਕੀ ਕਰਦੇ ਸਨ, ਮੈਂ ਸਨਾਤਨ ਮਤ ਇਸਲਾਮ ਵਿੱਚ ਵੀ ਤਸਬੀਹ, ਗੁਰੂ ਘਰ ਵਿੱਚ ਸਵਾਸ ਹੀ ਮਾਲਾ ਨੇ, ਜੇ ਰਸਨਾ ਚੱਲ ਪਵੇ ਤੇ ਜੀਭ ਹੀ ਮਾਲਾ ਬਣ ਜਾਏ, ਵਾਹਿਗੁਰੂ ਕਰੇ। ਇੱਥੋਂ ਤੱਕ ਭਾਈ ਗੁਰਦਾਸ ਸਾਹਿਬ ਕਹਿੰਦੇ ਤੂੰ ਗੁਰਦੁਆਰੇ ਪਰਕਰਮਾ ਕਰਨਾ, ਜੀਭ ਤੇਰੀ ਮਾਲਾ ਬਣ ਜਾਏ, ਸਵਾਸ ਤੇਰੇ ਮਣਕੇ ਬਾਜਣ, ਤੂੰ ਖੇਤਾਂ ਵਿੱਚ ਤੁਰਦਾ ਤੇ ਕੰਮ ਕਰਦਾ ਵੀ ਗੁਰੂ ਦੀ ਪਰਕਰਮਾ ਹੀ ਕਰੀ ਜਾਏਗਾ, ਤੇਰੇ ਪੈਰ ਗੁਰਦੁਆਰੇ ਦੀ ਪਰਕਰਮਾ ਬਣ ਜਾਣਗੇ, ਤੂੰ ਭਾਵੇਂ ਕੰਮ 'ਚ ਤੁਰਿਆ ਪਿਆ ਜਪਣਾ। ਪਰ ਮੈਂ ਤਾਂ ਇਹ ਬੇਨਤੀ ਕਰਨ ਲੱਗਾ, ਜਿਹੜਾ ਮੇਰੂ ਮਣਕਾ ਸਭ ਤੋਂ ਉੱਚਾ ਹੁੰਦਾ ਹੈ, ਜਿਹੜੇ ਜਪਦੇ ਨੇ ਉਹ ਮੇਰੂ ਨੂੰ ਕਦੀ ਟੱਪਦੇ ਨਹੀਂ ਹੁੰਦੇ।
ਮਾਲਾ ਫੜਦੇ ਨਾ, ਇੱਕ ਪਾਸੇ ਮਣਕੇ ਸ਼ੁਰੂ ਕੀਤੇ, ਦੂਜੇ ਪਾਸੇ ਮੇਰੂ ਆ ਗਿਆ, ਉਹ ਨਹੀਂ ਟੱਪਦੇ ਕਿਉਂਕਿ ਮੇਰੂ ਨੂੰ ਗੁਰੂ ਸਮਝਦੇ ਹੁੰਦੇ ਆ। ਉਹ ਫਿਰ ਦੁਬਾਰਾ ਬੈਕ ਆ ਜਾਂਦੇ, ਉਹਦੀ ਪਰਕਰਮਾ ਕਰਦੇ ਆ, ਟੱਪਦੇ ਨਹੀਂ। ਭਾਈ ਸਾਹਿਬ ਨੇ ਇਹਨੂੰ ਹੋਰ ਉਦਾਹਰਨ ਲੈ ਲਈ, ਕਹਿਣ ਲੱਗੇ ਮਾਲਾ ਦਾ ਮੇਰੂ ਮਣਕਾ ਸਭ ਤੋਂ ਉੱਚਾ ਹੈ, ਪਰ ਉੱਚਾ ਹੋਣ ਦੇ ਬਾਵਜੂਦ ਇੰਨੀ ਬਦਕਿਸਮਤੀ ਨਾ ਰਾਮ ਸ਼ਬਦ ਵਿੱਚ ਆਉਂਦਾ ਨਾ ਵਾਹਿਗੁਰੂ ਵਿੱਚ ਆਉਂਦਾ, ਗਿਣਤੀ ਚ ਤਾਂ ਆਉਂਦਾ ਹੀ ਨਹੀਂ। ਗਿਣਤੀ ਚ ਉਹ ਹੁੰਦੇ ਨੇ ਜਿਹੜੇ ਨਿੱਕੇ ਨੇ। ਫਿਰ ਮਣਕਾ ਉੱਚਾ ਹੈ, ਸਭ ਤੋਂ ਮੋਟਾ ਹੈ, ਪਰ ਕੀ ਉਚਾਈ ਕਰੇਗੀ, ਗਿਣਤੀ ਚ ਨਹੀਂ ਆਇਆ, ਗਿਣਤੀ ਨੇ। ਸਿੰਬਲ ਦਾ ਰੁੱਖ, ਆ ਤੂਤ, ਕਿੱਕਰ, ਟਾਹਲੀ, ਹਾਂ ਸਿੰਬਲ ਦਾ ਰੁੱਖ ਬੜਾ, ਭਾਈ ਸਾਹਿਬ ਭਾਈ ਵੀਰ ਸਿੰਘ ਹੁਣਾਂ ਦੀ ਕੋਠੀ ਜਿਹੜੀ ਲਾਰਾਂਸ ਰੋਡ, ਉਹਦੇ ਵਿੱਚ ਪ੍ਰਵੇਸ਼ ਕਰਦੀ ਸਿੰਬਲ ਦਾ ਰੁੱਖ ਬੜਾ ਵੱਡਾ ਉੱਚਾ। ਹੁਣ ਸਿੰਬਲ ਦਾ ਰੁੱਖ ਉੱਚਾ ਹੈ, ਪਰ ਉਹਦੇ ਫੁੱਲ ਤੇ ਉਹਦੇ ਫਲ ਕਿਸੇ ਕੰਮ ਆਏ ਆ? ਤੀਜੀ ਬੇਨਤੀ ਕਰਾਂਗਾ, ਕਬੂਤਰ, ਕਾਂ, ਚਿੜੀ, ਤੋਤੇ, ਇਹਨਾਂ ਤੋਂ ਸਭ ਤੋਂ ਉੱਚੀ ਉਡਾਰੀ ਮਾਰਦੀ ਇੱਲ, ਉਹਦੀ ਉਡਾਰੀ ਨੂੰ ਕੀ ਕਰਾਂਗੇ? ਉੱਚੀ ਜਾ ਕੇ ਤੇ ਮਰੇ ਪਸ਼ੂਆਂ ਦੇ ਪਿੰਜਰ ਹੀ ਵੇਖਦੀ ਪਈ ਹੈ ਨਾ। ਮੈਂ ਇੱਕ ਪੱਖ ਲਿਆ ਹੈ, ਭਾਈ ਸਾਹਿਬ ਕਹਿੰਦੇ ਜੈਸੇ ਮਾਲਾ ਮੇਰ ਪੂਇਤ ਸਭ ਉੱਪਰ ਕੈ, ਸਿਮਰਨ ਸੰਖਿਆ ਮੈਂ ਨਾ ਆਵਤ ਬਡਾਈ ਕੈ, ਜੈਸੇ ਬਿਰਖਨ ਵੇਖੇ ਪਿਖੈ ਪੇਖੀਐ ਸਿੰਬਲ ਉੱਚੋ, ਨੇਫਲ ਭਇਓ ਸੋ ਅਤ ਅਧਿਕਾਈ ਕੈ। ਹੰਕਾਰੀ ਸੀ ਤੇ ਕਿਸੇ ਕੰਮ ਨਹੀਂ ਆਇਆ। ਜੈਸੇ ਚੀਲ ਪੰਛੀਆਂ ਮੈਂ ਉੜਤ ਆਕਾਸ਼ ਚਾਰੀ, ਹੇਰੈ ਮ੍ਰਿਤ ਪਿੰਜਰਨ ਉੱਚੇ ਮਤ ਪਾਏ ਕੈ, ਗਾਇਬੋ ਬਜਾਇਬੋ ਸੁਨਾਏ ਬੋ ਨਾ ਤਸ਼ ਤੈਸੇ ਕੁਛ। ਫਿਰ ਸੁਣਿਓ, ਕੋਈ ਬੰਦਾ ਗਾ ਰਿਹਾ ਹੈ, ਕੋਈ ਬੰਦਾ ਸੁਣਾ ਰਿਹਾ ਹੈ, ਕੋਈ ਬੰਦਾ ਵਿਆਖਿਆ ਕਰ ਰਿਹਾ ਹੈ। ਗਾਇਬੋ ਬਜਾਇਬੋ ਸੁਨਾਏ ਬੋ ਨਾ ਕਛੂ ਤਸ। ਕਹਿਣ ਲੱਗੇ ਜੇ ਬੰਦਾ ਗੁਰ ਉਪਦੇਸ਼ ਬਿਨ, ਜੇ ਗੁਰੂ ਦਾ ਉਪਦੇਸ਼ ਨਹੀਂ ਲਿਆ, ਨੇਫਲ ਧ੍ਰਿਗ ਚਤੁਰਾਈ ਕਹੇ, ਚਲਾਕੀ ਵਾਲੀਆਂ ਗੱਲਾਂ ਕਰਨੀਆਂ ਤਰਕਾਰ ਯੋਗ ਨੇ, ਭਾਵੇਂ ਗੁਰਦੁਆਰੇ ਦੀ ਸਟੇਜ ਤੇ ਕਰੇ। ਮੇਰੀ ਫਿਰ ਬੇਨਤੀ, ਜਿਹੜਾ ਆ ਮੈਂ ਥੋੜਾ ਜਿਹਾ ਪੱਖ ਲਿਆ ਕਹੰਤ ਬੇਦਾ, ਹੁਣ ਦੂਜੇ ਪੱਖ ਆਈਏ। ਅਸਲੀ ਵਿਦਿਆ ਕੀ ਹੈ? ਨਾਮ ਦ੍ਰਿੜ ਕਰਨਾ। ਜੇ ਕਥਾ ਸੁਣ ਕੇ ਨਾਮ ਜਪਣ ਦਾ ਚਾਅ ਪੈਦਾ ਹੋਵੇ, ਸੱਚੀ ਮੁੱਚੀ ਦ੍ਰਿੜ ਹੋ ਗਿਆ।